ਬਾਲੂ ਜਠੇਰਿਆਂ ਦੇ ਬੱਤੀਵੇਂ ਸਾਲਾਨਾ ਜੋੜ ਮੇਲੇ ਦੀਆਂ ਤਿਆਰੀਆਂ ਸਬੰਧੀ ਇੱਕ ਮੀਟਿੰਗ ਕਮੇਟੀ ਚੇਅਰਮੈਨ ਮਾਸਟਰ ਹਰਬਲਾਸ ਬਾਲੂ ਦੀ ਪ੍ਰਧਾਨਗੀ ਹੇਠ ਜਠੇਰੇ ਅਸਥਾਨ ਪਿੰਡ ਭਾਣੋਕੀ ਵਿਖੇ ਹੋਈ। ਮੀਟਿੰਗ ਦੌਰਾਨ ਸਾਲਾਨਾ ਜੋੜ ਮੇਲੇ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਉਪਰੰਤ ਪ੍ਰਬੰਧਕਾਂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਪਿੰਡ ਭਾਣੋਕੀ ਵਿਖੇ ਜਠੇਰੇ ਅਸਥਾਨ ਵਿਖੇ ਅਠਾਰਾਂ ਮਈ ਦਿਨ ਐਤਵਾਰ ਨੂੰ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਗਾਇਕ ਕਲਾਕਾਰ ਕੁਲਵਿੰਦਰ ਰਿੰਪੀ, ਧੀਰਾ ਸਿੱਧੂ, ਚਾਂਦਨੀ ਸਿਤਾਰਾ, ਡਿਊਟ ਜੋੜੀ, ਗੋਲਡੀ ਮਾਨ, ਗੁਰਵਿੰਦਰ ਮਾਨ, ਸਾਬੀ ਬੰਗੜ, ਬਲਜਿੰਦਰ ਜੋਤੀ ਭੋਗਪੁਰ ਵਾਲੇ ਧਾਰਮਿਕ ਗੀਤਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਚਾਹ ਪਕੌੜਿਆਂ ਦੀ ਸੇਵਾ ਅਤੇ ਬਾਬਾ ਜੀ ਦਾ ਲੰਗਰ ਅਤੁੱਟ ਵਰਤਾਇਆ ਜਾਵੇਗਾ।
ਤੇ ਡਾਕਟਰ ਕੁਲਵਿੰਦਰ ਰਾਜ ਜੀ, ਬਲਵੀਰ ਚੰਦ ਜੀ ਕਾਰੀ ਤੋਂ ਤੇ ਹੋਰ ਸੰਗਤ ਹਰਬਲਾਸ ਥੜੇ ਤੋਂ ਇੱਥੇ ਵਿੱਚ ਸ਼ਾਮਲ ਹੋਏ। ਥਾਣੇਦਾਰ ਬਖਸ਼ੀ ਰਾਮ ਜੀ ਵੀ ਜਲੰਧਰ ਤੋਂ ਇਸ ਕਮੇਟੀ ਵਿੱਚ ਸ਼ਾਮਲ ਹੋਏ ਆ। ਇਸ ਦੇ ਵਿੱਚ ਸਾਰਾ ਪ੍ਰਬੰਧ ਬਾਰੇ ਦੱਸਿਆ ਗਿਆ ਕਿ ਇੰਨੇ ਵਜੇ ਨਿਸ਼ਾਨ ਸਾਹਿਬ ਚੜਾਇਆ ਜਾਵੇਗਾ, ਸਾਢੇ ਦਸ ਵਜੇ ਭੋਗ ਪਾਇਆ ਜਾਵੇਗਾ ਤੇ ਸਾਢੇ ਗਿਆਰਾਂ ਵਜੇ ਧਾਰਮਿਕ ਸਟੇਜ ਚਲਾਈ ਜਾਵੇਗੀ, ਜੋ ਕਿ ਚਾਰ ਵਜੇ ਤੱਕ ਬੰਦ ਕੀਤੀ ਜਾਵੇਗੀ। ਬਾਬੇ ਦਾ ਅਟੁੱਟ ਲੰਗਰ ਵਰਤਾਇਆ ਜਾਵੇਗਾ, ਸਵੇਰ ਤੋਂ ਪਕੌੜਿਆਂ ਦਾ ਲੰਗਰ ਵਰਤਾਇਆ ਜਾਵੇਗਾ।